ਤੇ ਅੱਜ ਦੂਸਰੀਆਂ ਸਟੇਟਾਂ ਦੇ ਵਿੱਚ, ਬਾਹਰਲੇ ਸ਼ਹਿਰਾਂ ਦੇ ਵਿੱਚ ਇਹ ਗੱਲ ਅਕਸਰ ਆਉਣ ਲੱਗ ਗਈ ਹੈ ਕਿ ਜੀ ਪੰਜਾਬ ਜਿਹੜਾ ਉੱਥੇ ਨਸ਼ਾ ਬੜਾ ਹੁੰਦਾ ਹੈ।
ਬਈ ਜਾਂ ਪੰਜਾਬ ਦੀ ਧਰਤੀ ਛੱਡ ਜਾਓ ਜਾਂ ਸਿੱਧੇ ਹੋ ਕੇ ਬੰਦਿਆਂ ਤਰ੍ਹਾਂ ਕੰਮ ਕਰ ਲਓ।
ਪਰ ਉਹ ਜਿਹੜਾ ਕਲੰਕ ਹੈ ਪੰਜਾਬ ਦੇ ਉੱਤੇ, ਜਿਹੜਾ ਇਹਨਾਂ ਨੇ ਪਿਛਲੀਆਂ ਸਰਕਾਰਾਂ ਨੇ ਕਲੰਕ ਲਾਇਆ ਸੀ ਨਸ਼ੇ ਦਾ,
ਇਹ ਬੀੜਾ ਚੱਕਿਆ ਯੁੱਧ ਨਸ਼ੇ ਵਿਰੁੱਧ, ਔਰ ਜਿੰਨੇ ਵੀ ਤਸਕਰ ਆ ਪੰਜਾਬ ਦੀ ਧਰਤੀ ਤੇ, ਉਹਨਾਂ ਨੂੰ ਰਹਿਣ ਨਹੀਂ ਦੇਣਾ। ਅਫਸਰਾਂ ਦੀ ਅਗਵਾਈ ਦੇ ਵਿੱਚ ਜਦੋਂ ਇਹ ਸਾਡੀ ਜਵਾਨੀ ਦਾ ਘਾਣ ਕਰਾਇਆ, ਸਾਡੀ ਜਵਾਨੀ ਨੂੰ ਬਰਬਾਦ ਕਰਾਇਆ ਇਹਨਾਂ ਰਾਜਨੀਤੀ ਪਿਛਲੀਆਂ ਸਰਕਾਰਾਂ ਨੇ।
ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਇਹ ਜਿਹੜੀ ਹੈ ਨਸ਼ਾ ਜਿਹੜਾ ਕਲੰਕ ਲੱਗਿਆ ਉਹਨੂੰ ਧੋ। ਔਰ ਇਹ ਗੱਲ ਕਹੀ ਸੀਐਮ ਸਾਹਿਬ ਨੇ ਕਿ ਕਾਲੀ ਕਮਾਈ ਦੇ ਨਾਲ ਬਣੇ ਹੋਏ ਜਿਹੜੇ ਘਰ ਨੇ, ਦੂਸਰੇ ਦਾ ਘਰ ਢਾਹ ਕੇ ਤੁਹਾਨੂੰ ਆਪਣੇ ਮਹਿਲ ਉਸਾਰਨ ਨਹੀਂ ਦਿੱਤੇ ਜਾਣਗੇ।
ਯੁੱਧ ਨਸ਼ਾ ਵਿਰੁੱਧ ਮਾਨ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਜਿਹੜੀ ਜਾਰੀ ਕੀਤੀ ਗਈ ਆ, ਉਹਦੇ ਤਹਿਤ ਹੀ ਅੱਜ ਅਸ਼ੋਕ ਪਰਾਸ਼ਰ ਪੱਪੀ ਜੰਝ ਘਰ ਦੇ ਵਿੱਚ ਪਹੁੰਚੇ ਨੇ ਤੇ ਲੋਕਾਂ ਨੂੰ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਜੇਕਰ ਮੁਹੱਲੇ ਦੇ ਵਿੱਚ ਨਸ਼ਾ ਵੇਚ ਰਿਹਾ ਹੋਵੇ ਤੇ ਉਸ ਨੂੰ ਕਿਸ ਤਰ੍ਹਾਂ ਰੋਕਣਾ ਵਾ ਜਾਂ ਉਸ ਨੂੰ ਕਿਸ ਤਰ੍ਹਾਂ ਅੱਗੇ ਪੁਲਿਸ ਤੱਕ ਪਹੁੰਚਾਉਣਾ ਵਾ ਜਾਂ ਕਿਸ ਤਰ੍ਹਾਂ ਮੈਨੂੰ ਦੱਸਣਾ ਵਾ ਕਿ ਤੇ ਉਸ ਤੋਂ ਜਿਹੜਾ ਨਸ਼ਾ ਕਰ ਰਿਹਾ ਹੈਗਾ ਉਸ ਦੀ ਤੋੜ ਕਿਸ ਤਰ੍ਹਾਂ ਉਸ ਦੀ ਤੋੜਨੀ ਹੈ। ਹੁਣ ਅਸ਼ੋਕ ਪਰਾਸ਼ਰ ਪੱਪੀ ਵਿਧਾਇਕ ਸੈਂਟਰ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਉਹਨਾਂ ਦਾ ਕਹਿਣਾ ਵਾ। ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਜੰਝ ਘਰ ਦੇ ਵਿੱਚ ਇੱਕ ਬੈਠਕ ਬਿਠਾਈ ਗਈ, ਵਾਰਡ ਦੇ ਸਦੱਸਿਆਂ ਨੂੰ ਬੁਲਾਇਆ ਗਿਆ, ਕੀ ਕੀ ਉਹਨਾਂ ਨੂੰ ਸੰਦੇਸ਼ ਦਿੱਤੇ ਤੁਸੀਂ?
ਦੇਖੋ, ਜਿਹੜਾ ਇਹ ਯੁੱਧ ਨਸ਼ੇ ਵਿਰੁੱਧ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਦਾ ਜਿਹੜਾ 3.5 ਕਰੋੜ ਲੋਕਾਂ ਦੀ ਆਵਾਜ਼ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਅੰਦਰ ਇਹ ਬੀੜਾ ਚੱਕਿਆ ਯੁੱਧ ਨਸ਼ੇ ਵਿਰੁੱਧ, ਔਰ ਜਿੰਨੇ ਵੀ ਤਸਕਰ ਆ ਪੰਜਾਬ ਦੀ ਧਰਤੀ ਤੇ, ਉਹਨਾਂ ਨੂੰ ਰਹਿਣ ਨਹੀਂ ਦੇਣਾ। ਔਰ ਵਾਰਡ ਵਾਈਜ਼, ਪਿੰਡ ਵਾਈਜ਼ ਅੱਜ ਸਾਰੇ ਸ਼ਹਿਰਾਂ 'ਚ, ਪਿੰਡਾਂ 'ਚ ਇਹ ਇਕੱਲੇ ਇਕੱਲੇ ਸਰਪੰਚ ਸਾਹਿਬਾਨ ਔਰ ਕੌਂਸਲਰ ਸਾਥੀ ਔਰ ਐਮਐਲਏ ਸਾਥੀ ਸਾਰੇ ਆਪਣੇ ਆਪਣੀਆਂ ਵਾਰਡਾਂ 'ਚ ਜਾ ਕੇ ਇਸ ਗੱਲ ਦੀ ਸਹੁੰ ਵੀ ਚੁਕਾ ਰਹੇ ਆ ਔਰ ਨਸ਼ਾ ਤਸਕਰਾਂ ਨੂੰ ਤੁਹਾਡੇ ਰਾਹੀਂ ਵੀ ਕਹਿਣਾ ਚਾਹੁੰਦੇ ਆ ਬਈ ਜਾਂ ਪੰਜਾਬ ਦੀ ਧਰਤੀ ਛੱਡ ਜਾਓ ਜਾਂ ਸਿੱਧੇ ਹੋ ਕੇ ਬੰਦਿਆਂ ਤਰ੍ਹਾਂ ਕੰਮ ਕਰ ਲਓ।
ਪੱਪੀ, ਇੱਕ ਤੁਹਾਡੇ ਹਲਕੇ ਦੇ ਵਿੱਚ ਹੀ ਇਹ ਇਲਾਕਾ ਆਉਂਦਾ ਵਾ ਘੋੜਾ ਕਲੋਨੀ, ਕਾਫੀ ਮਸ਼ਹੂਰ ਹੈ ਤੇ ਹੋਰ ਵੀ ਅੰਨੇ ਜਿਹੜੇ ਇਸਲਾਮਗੰਜ ਹੋ ਗਏ, ਪਿੱਛੇ ਜਿਹੜੇ ਛੋਟੇ ਛੋਟੇ ਤਸਕਰ ਜਿਹੜੇ ਕੀ ਹੈ ਸਪਲਾਇਰ ਨੇ, ਉਹ ਵੀ ਕਾਫੀ ਇਸ ਦੇ ਸੁਰਖੀਆਂ ਦੇ ਵਿੱਚ ਹੁੰਦੇ ਨੇ, ਉਹਦੇ ਤੇ ਕੀ ਐਕਸ਼ਨ ਲਿੱਤਾ ਜਾ ਰਿਹਾ?
ਦੇਖੋ, ਮੇਰੇ ਹਲਕੇ ਦੇ ਵਿੱਚ ਕਿਸੇ ਸਮੇਂ ਸੀਗੀ, ਪੁਰਾਣੀਆਂ ਸਰਕਾਰਾਂ ਨੇ ਘੋੜਾ ਕਲੋਨੀ ਬਣਾਈ ਸੀ, ਉਹਦਾ ਨਾਮ ਘੋੜਾ ਕਲੋਨੀ ਨਹੀਂ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਕਲੋਨੀ ਆ। ਇਹਨਾਂ ਲੋਕਾਂ ਨੇ ਆਪ ਕੋਲ ਖੜ ਕੇ ਅਫਸਰਾਂ ਦੀ ਅਗਵਾਈ ਦੇ ਵਿੱਚ ਜਦੋਂ ਇਹ ਸਾਡੀ ਜਵਾਨੀ ਦਾ ਘਾਣ ਕਰਾਇਆ, ਸਾਡੀ ਜਵਾਨੀ ਨੂੰ ਬਰਬਾਦ ਕਰਾਇਆ ਇਹਨਾਂ ਰਾਜਨੀਤੀ ਪਿਛਲੀਆਂ ਸਰਕਾਰਾਂ ਨੇ, ਉਹ ਉਹਨਾਂ ਦੀ ਦੇਣ ਆ। ਪਰ ਮੈਨੂੰ ਇਹ ਤੁਹਾਡੇ ਰਾਹੀਂ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ, ਮੈਂ 3 ਸਾਲ ਹੋ ਗਏ ਹਲਕਾ ਸੈਂਟਰ ਦਾ ਸੇਵਾਦਾਰ ਬਣੇ, ਕੋਈ ਬੰਦਾ ਉਂਗਲ ਖੜੀ ਕਰਕੇ ਨਹੀਂ ਕਹਿ ਸਕਦਾ ਵੀ ਮੇਰੀ ਗਵਾਹੀ 'ਚ ਜਾਂ ਮੇਰੇ ਹੁੰਦੇ ਹੋਏ ਕੋਈ ਨਸ਼ਾ ਤਸਕਰ ਇੱਥੇ ਫੜਕ ਵੀ ਜਾਵੇ ਤਾਂ ਮੈਂ ਉਹਦਾ ਜਵਾਬ ਦਈ ਅੱਜ।
ਪੱਪੀ, ਇੱਕ ਤੁਹਾਡਾ ਡਾਇਲੋਗ ਬੜਾ ਫੇਮਸ ਹੋ ਰਿਹਾ, ਉਹ ਡਾਇਲੋਗ ਥੋੜਾ ਸੁਣਨਾ ਚਾਹੁੰਦੇ ਲੋਕ।
ਦੇਖੋ, ਡਾਇਲੌਗ ਤਾਂ ਚੱਲਦੇ ਰਹਿਣੇ ਆ।
ਨਹੀਂ ਨਹੀਂ, ਚੱਲਦੇ ਨਹੀਂ, ਇੱਕ ਵਾਰ ਉਹਨਾਂ ਨੂੰ ਵੀ ਥੋੜਾ ਝਟਕਾ ਵੱਜੇ ਨਾ।
ਜੇ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਨੂੰ ਬਚਾ ਗਏ ਤਾਂ ਸਾਡੇ ਸਾਰੇ ਹੀ ਡਾਇਲੌਗ ਪਾਸ ਹੋ ਜਾਣੇ ਨੇ। ਪੰਜਾਬ ਦੀ ਧਰਤੀ ਤੇ ਨਸ਼ਾ ਤਸਕਰ ਨਹੀਂ ਰਹਿਣ ਦੇਣਾ, ਇਹਨਾਂ ਦੀਆਂ ਜੜ੍ਹਾਂ ਪੱਟ ਕੇ ਰੱਖ ਦਾਂਗੇ।
ਸਹੁੰ ਵੀ ਚੁਕਾਈ ਗਈ ਹੈ, ਸਹੁੰ ਕੀ ਚੁਕਾਈ ਗਈ ਹੈ?
ਦੇਖੋ, ਗੁਰੂ ਮਹਾਰਾਜ ਦੀ, ਗੁਰੂਆਂ ਪੀਰਾਂ ਦੀ ਧਰਤੀ ਆ, ਆਪਾਂ ਗੁਰੂਆਂ ਨੂੰ ਹਾਜ਼ਰ ਨਾਜ਼ਰ ਕਰਕੇ ਕੋਈ ਚੀਜ਼ ਆਪਾਂ ਕਹਿੰਦੇ ਆ, ਇਹ ਪੰਜਾਬੀ ਆ, 3.5 ਕਰੋੜ ਪੰਜਾਬੀ ਹਰ ਗੱਲ ਨੂੰ ਪੂਰਾ ਕਰਦਾ ਆਪਣੀ ਨੂੰ, ਜਿਹੜਾ ਕਹਿੰਦਾ ਉਹ ਕਰਕੇ ਦਿਖਾਉਂਦਾ।
ਵਿਰੋਧੀ ਪਾਰਟੀ ਕਹੀ ਜਾ ਰਹੀ ਹੈ ਬਾਰ-ਬਾਰ ਕਿ ਚੜ੍ਹਦੇ ਪੰਜਾਬ ਨੂੰ ਲਹਿੰਦਾ ਪੰਜਾਬ ਬਣਾਤਾ ਵਾ।
ਪੰਜਾਬ ਦੇ ਅੰਦਰ ਵਿਰੋਧੀਆਂ ਨੂੰ ਤਾਂ 3.5 ਕਰੋੜ ਪੰਜਾਬੀਆਂ ਨੇ ਕੋਈ ਕਹਿਣ ਨੂੰ ਰਾਹ ਹੀ ਨਹੀਂ ਦਿੱਤਾ, ਕਿਉਂਕਿ ਪੰਜਾਬ ਦਾ ਜਿੰਨਾ ਹੀ ਬਰਬਾਦੀ ਜਵਾਨੀ ਤੇ ਕਿਸਾਨੀ ਦੀ ਉਹਨਾਂ ਨੇ ਕੀਤੀ ਆ, ਚਾਹੇ ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਇਹਨਾਂ ਨੇ ਆਪਣੇ ਢਿੱਡ ਭਰਨ ਲਈ ਮਾਵਾਂ ਦੀਆਂ ਕੁੱਖਾਂ ਨੂੰ ਖਾਲੀ ਕੀਤਾ। ਇਹਨਾਂ ਨੂੰ ਪਰਮਾਤਮਾ ਨੇ ਨਹੀਂ ਮਾਫ ਕਰਨਾ।
ਠੀਕ ਹੈ, ਬਿਲਕੁਲ।
ਧੰਨਵਾਦ।
ਅੱਜ ਸਹੁੰ ਚੁਕਾਈ ਗਈ, ਸ਼ਬਦ ਚੁਕਾਈ ਗਈ ਮਹੱਲਾ ਵਾਸੀਆਂ ਵਾਲਿਆਂ ਨੂੰ ਕਿ ਜੇਕਰ ਕੋਈ ਨਸ਼ਾ ਵਗੈਰਾ ਕਰਦਾ ਵੈ ਤੇ ਉਸ ਨੂੰ ਤੁਸੀਂ ਸਖਤ ਤੋਂ ਸਖਤ ਰੋਕਣਾ ਵੈ, ਤੇ ਅਗਰ ਕੋਈ ਨਸ਼ਾ ਕਰਨ ਤੋਂ ਨਹੀਂ ਹਟ ਰਿਹਾ ਤੇ ਤੁਸੀਂ, ਵਿਧਾਇਕ ਅਸ਼ੋਕ ਪ੍ਰਸ਼ਰ ਪੱਪੀ ਨੇ ਕਿਹਾ ਕਿ ਤੁਸੀਂ ਮੇਰੇ ਕੋਲ ਲੈ ਕੇ ਆਓ, ਅਸੀਂ ਉਸ ਨੂੰ ਇੱਕ ਕੇਂਦਰ ਦੇ ਵਿੱਚ ਲੈ ਕੇ ਜਾ ਕੇ ਜਾਂ ਬਿਠਾ ਕੇ ਸਮਝਾਵਾਂਗੇ ਕਿ ਨਸ਼ੇ ਦੀ ਜਵਾਨੀ ਨੂੰ ਨਾ ਰੋਲੋ, ਆਪਣੀ ਜਵਾਨੀ ਨੂੰ ਨਾ ਰੋਲਿਆ ਜਾਵੇ, ਤਾਂ ਕਿ ਆਉਣ ਵਾਲੇ ਪੰਜਾਬ ਦੇ ਪੀੜ੍ਹੀਆਂ ਜਿਹੜੀਆਂ ਸਕਸੈਸਫੁਲ ਹੋ ਪਾਵਣ। ਹੁਣ ਇੱਥੇ ਦੇ ਬਾਬਾ ਜੀ, ਕਿਸ ਤਰ੍ਹਾਂ ਅੱਜ ਸਾਰਾ ਪ੍ਰੋਗਰਾਮ ਕੀਤਾ ਗਿਆ ਵਾ ਤੇ ਕੀ ਕੀ ਲੋਕਾਂ ਨੂੰ ਤੁਸੀਂ ਸੁਨੇਹਾ ਦਿੱਤਾ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਔਰ ਸਾਡੇ ਹਲਕਾ ਸੈਂਟਰਲ ਤੋਂ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ, ਔਰ ਜਿਨ੍ਹਾਂ ਨੇ ਇੱਕ ਐਸੀ ਮੁਹਿੰਮ ਜਿਹੜੀ ਛੇੜੀ ਹੈ ਯੁੱਧ ਨਸ਼ਿਆਂ ਵਿਰੁੱਧ। ਬੜੀਆਂ ਸਰਕਾਰਾਂ ਆਈਆਂ ਤੇ ਗਈਆਂ, ਇਹ ਸਾਰੇ ਕਹਿ ਰਹੇ ਕਿ ਰਾਜਨੀਤਿਕ ਗੱਲ, ਰਾਜਨੀਤਿਕ ਗੱਲ ਇਹ ਹੈ, ਸੱਚ ਹੈ, ਰਾਜਨੀਤਿਕ ਗੱਲ ਨਹੀਂ, ਇਹ ਸੱਚ ਹੈ ਕਿ ਦੇਖੋ, ਜਿੰਨੀ ਨਸ਼ਿਆਂ ਦੇ ਵਿਰੁੱਧ ਕਾਰਵਾਈ ਇਹ ਸਰਕਾਰ ਨੇ ਕੀਤੀ ਏ, ਤੁਸੀਂ ਪਿਛਲਾ ਇਤਿਹਾਸ ਫਰੋਲ ਕੇ ਦੇਖ ਲਓ, ਉਹਨਾਂ ਨੇ ਨਸ਼ੇ ਨੂੰ ਬੜਾਵਾ ਹੀ ਦਿੱਤਾ ਹੈ। ਇਹ ਸਰਕਾਰ ਨੇ ਨਸ਼ਾ ਮੁਕਤ ਕੀਤਾ ਪੰਜਾਬ ਨੂੰ। ਔਰ ਸਭ ਤੋਂ ਵੱਡੀ ਕਾਰਵਾਈ ਜਿਹੜੀ ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਏ ਗਏ ਹੈ, ਔਰ ਇਹ ਗੱਲ ਕਹੀ ਸੀਐਮ ਸਾਹਿਬ ਨੇ ਕਿ ਕਾਲੀ ਕਮਾਈ ਦੇ ਨਾਲ ਬਣੇ ਹੋਏ ਜਿਹੜੇ ਘਰ ਨੇ, ਦੂਸਰੇ ਦਾ ਘਰ ਢਾਹ ਕੇ ਤੁਹਾਨੂੰ ਆਪਣੇ ਮਹਿਲ ਉਸਾਰਨ ਨਹੀਂ ਦਿੱਤੇ ਜਾਣਗੇ। ਸੋ ਅੱਜ ਅਸੀਂ ਇੱਕ ਮੀਟਿੰਗ ਜਿਹੜੀ ਹੈ ਉਹ ਇੱਥੇ ਵਾਰਡ ਨੰਬਰ 75 ਦੇ ਵਿੱਚ ਵਾਰਡ ਦਾ ਸੇਵਾਦਾਰ ਹੋਣ ਦੇ ਨਾਤੇ ਕੌਂਸਲਰ ਸਿਮਰਨਪ੍ਰੀਤ ਕੌਰ ਔਰ ਸਾਡੇ ਸਾਰਿਆਂ ਵੱਲੋਂ, ਸਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਮੀਟਿੰਗ ਜਿਹੜੀ ਹੈ ਵਾਰਡ ਵਾਸੀਆਂ ਦੇ ਸਹਿਯੋਗ ਨਾਲ ਨੇਪਰੇ ਚੜੀ ਹੈ ਔਰ ਜਿਹਦੇ ਵਿੱਚ ਅਪੀਲ ਵੀ ਕੀਤੀ ਗਈ ਹੈ ਕਿ ਤੁਸੀਂ ਨਸ਼ਾ ਜਿਹੜਾ ਇਹ ਬਿਲਕੁਲ ਕਰਨਾ ਨਹੀਂ ਔਰ ਸਹੁੰ ਵੀ ਚੁਕਾਈ ਗਈ ਹੈ ਕਿ ਵਾਰਡ ਦੇ ਵਿੱਚ ਕਿਸੇ ਨੂੰ ਨਸ਼ਾ ਨਾ ਵੇਚਣ ਦਿਆਂਗੇ, ਨਾ ਕਰਨ ਦਿਆਂਗੇ, ਜੇ ਕੋਈ ਕਰਦਾ ਤੇ ਉਹਨੂੰ ਸਮਝਾਵਾਂਗੇ। ਔਰ ਇਹ ਵੀ ਅਸੀਂ ਅਪੀਲ ਕੀਤੀ, ਬੇਨਤੀ ਕੀਤੀ ਵੀ ਸਾਨੂੰ ਤੁਸੀਂ ਦੱਸੋ ਜੇ ਕੋਈ ਨਸ਼ਾ ਕਰਦਾ ਹੈ ਤੇ ਅਸੀਂ ਉਹਨੂੰ ਦਾਖਲ ਵੀ ਕਰਾ ਕੇ ਆਵਾਂਗੇ। ਤਕਰੀਬਨ ਕਾਫੀ ਬੰਦੇ ਪਹਿਲਾਂ ਅਸੀਂ ਸਿਵਲ ਹਸਪੀਟਲ ਦੇ ਅੰਦਰ ਅਸੀਂ ਐਡਮਿਟ ਵੀ ਕਰਾਏ ਆ ਔਰ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਤੁਸੀਂ ਸਾਨੂੰ ਉਹਦੀ ਜਾਣਕਾਰੀ ਦਿਓ ਤਾਂ ਕਿ ਅਸੀਂ ਜਿਹੜਾ ਆ ਉਹ ਜਾਣਕਾਰੀ, ਉਹਨਾਂ ਦਾ ਨਾਮ ਜਿਹੜਾ ਗੁਪਤ ਰੱਖਿਆ ਜਾਏਗਾ ਤੇ ਅਸੀਂ ਉਹਨਾਂ ਦੀ ਕਾਰਵਾਈ ਜਿਹੜੀ ਆ ਜਲਦ ਤੋਂ ਜਲਦ ਕਰਾਵਾਂਗੇ।
ਯਾਤਰਾ ਕਰਾਈ ਜਾ ਰਹੀ ਹੈ ਹਰ ਪਿੰਡ, ਹਰ ਇੱਕ ਗਲੀ ਦੇ ਵਿੱਚ, ਹਰ ਇੱਕ ਮੁਹੱਲਿਆਂ ਦੇ ਵਿੱਚ, ਹਰ ਜਗ੍ਹਾ ਪੰਜਾਬ ਦੇ ਕੋਨੇ-ਕੋਨੇ ਯਾਤਰਾ ਕੀਤੀ ਜਾ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਤੁਹਾਡਾ ਕੀ ਸਹਿਯੋਗ ਹੈ?
ਆਹ ਦੇਖੋ, ਆਹ ਸਹਿਯੋਗ ਹੀ ਹੈ। ਇਹ ਨਸ਼ਾ ਮੁਕਤੀ ਜਿਹੜੀ ਯਾਤਰਾ ਚੱਲ ਰਹੀ ਹੈ ਔਰ ਸਾਰੇ ਦੇਖੋ ਤੁਸੀਂ, ਪਰ ਕਨਸਟੀਚੁਐਂਸੀ ਦੇ ਵਿੱਚ ਇੱਕ ਟੀਮ ਬਣਾਈ ਗਈ, ਕੋਆਰਡੀਨੇਟਰ ਲੱਗ ਰਿਹਾ ਹੈ। ਕਾਹਦੇ ਵਾਸਤੇ? ਸਿਰਫ ਇਸੇ ਵਾਸਤੇ ਕਿ ਵੀ ਸਾਨੂੰ ਨਸ਼ਾ ਤਸਕਰਾਂ ਦੀ ਜਾਣਕਾਰੀ ਦਿੱਤੀ ਜਾਵੇ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਫਿਰ ਤੋਂ ਉਹੀ ਰੰਗਲਾ ਪੰਜਾਬ ਜਿਹੜਾ ਮੁੜ ਕੇ ਬਣਾਇਆ ਜਾਵੇ। ਦੇਖੋ ਤੁਸੀਂ, ਕਿਸੇ ਵੇਲੇ ਪੰਜਾਬ ਸੋਨੇ ਦੀ ਚਿੜੀ ਕਹਾਉਂਦਾ ਸੀ ਤੇ ਅੱਜ ਦੂਸਰੀਆਂ ਸਟੇਟਾਂ ਦੇ ਵਿੱਚ, ਬਾਹਰਲੇ ਸ਼ਹਿਰਾਂ ਦੇ ਵਿੱਚ ਇਹ ਗੱਲ ਅਕਸਰ ਆਉਣ ਲੱਗ ਗਈ ਹੈ ਕਿ ਜੀ ਪੰਜਾਬ ਜਿਹੜਾ ਉੱਥੇ ਨਸ਼ਾ ਬੜਾ ਹੁੰਦਾ ਹੈ। ਪਰ ਉਹ ਜਿਹੜਾ ਕਲੰਕ ਹੈ ਪੰਜਾਬ ਦੇ ਉੱਤੇ, ਜਿਹੜਾ ਇਹਨਾਂ ਨੇ ਪਿਛਲੀਆਂ ਸਰਕਾਰਾਂ ਨੇ ਕਲੰਕ ਲਾਇਆ ਸੀ ਨਸ਼ੇ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਇਹ ਜਿਹੜੀ ਹੈ ਨਸ਼ਾ ਜਿਹੜਾ ਕਲੰਕ ਲੱਗਿਆ ਉਹਨੂੰ ਧੋ ਰਹੀ ਹੈ।
ਬਿਲਕੁਲ, ਯਾਤਰਾ ਭਗਵੰਤ ਮਾਨ, ਸਰਦਾਰ ਸ਼੍ਰੀ ਭਗਵੰਤ ਮਾਨ ਵੱਲੋਂ ਜਿਹੜੀ ਸ਼ੁਰੂ ਕੀਤੀ ਗਈ ਯਾਤਰਾ ਯੁੱਧ ਨਸ਼ਾ ਵਿਰੁੱਧ ਨਸ਼ਾ ਮੁਕਤੀ ਅਭਿਆਨ ਜਿਹੜਾ ਕੀ ਹੈ ਚਲਾਇਆ ਗਿਆ ਵਾ। ਹਰ ਇੱਕ ਪੰਜਾਬ ਦੇ ਵਿੱਚ ਹਰ ਇੱਕ ਦੀ ਵਿਧਾਇਕ ਅਤੇ ਕੌਂਸਲਰਾਂ ਦੀ ਟੀਮਾਂ ਲਾਈ ਗਈਆਂ ਨੇ, ਸਰਪੰਚਾਂ ਦੀ ਟੀਮਾਂ ਲਾਈ ਗਈਆਂ ਪਿੰਡਾਂ ਦੇ ਵਿੱਚ, ਕਿਉਂਕਿ ਜ਼ਿਆਦਾ ਪਿੰਡਾਂ ਦੇ ਵਿੱਚ ਨਸ਼ਾ ਜ਼ਿਆਦਾ ਜ਼ਿਆਦਾ ਵਿਕਦਾ, ਉਹਨਾਂ ਦੀ ਡਿਊਟੀ ਵੀ ਜਿਹੜੀ ਕਿ ਲਾਈ ਗਈ ਹੈ ਤੇ ਉਹਨਾਂ ਨੂੰ ਜਿਹੜਾ ਨਸ਼ਾ ਤਸਕਰਾਂ ਨੂੰ ਫੜ ਕੇ ਜਿਹੜੀ ਪੁਲਿਸ ਆਪਣੇ ਕਾਬੂ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਲਹਿੰਦਾ ਪੰਜਾਬ ਹੁਣ ਚੜ੍ਹਦਾ ਪੰਜਾਬ ਦੇ ਵੱਲ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਵਾ। ਜੁੜੇ ਰਹੋ Ludhiana Live ਦੇ ਨਾਲ, ਐਮੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।